ਅੱਜ ਤੇ ਜਿਹੜੀ ਜੀ ਪ੍ਰੈਸ ਕਾਨਫਰੰਸ ਆ ਉਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 6 ਤਰੀਕ ਨੂੰ ਸਦਰ ਰਾਮਪੁਰਾ ਚ ਇੱਕ ਬੜਾ ਹੀ ਬਰੂਟਲ ਡਬਲ ਮર્ડਰ ਦਾ ਕ੍ਰਾਈਮ ਹੋਇਆ ਸੀਗਾ ਪਿੰਡ ਬਦਿਆਲਾ ਉਹਦੇ ਚ ਫਸਟਲੀ ਇਟ ਵਾਸ ਅ ਬਲਾਈਂਡ ਕੇਸ ਔਰ ਸਿንስ ਇੱਕ ਐਲਡਰਲੀ ਕਪਲ ਨੂੰ ਬਹੁਤ ਹੀ ਬੁਰੇ ਤਰੀਕੇ ਨਾਲ ਮਾਰਿਆ ਗਿਆ ਸੀ ਤਾਂ ਉਹਦੀ ਕ੍ਰਾਈਮ ਦੀ ਗ੍ਰੈਵਿਟੀ ਨੂੰ ਦੇਖਦੇ ਹੋਏ ਰਾਤ ਨੂੰ ਐਸਪੀ ਸਿਟੀ ਜਨਾ ਕੋਲ ਐਸਪੀ ਡੀ ਦਾ ਵੀ ਚਾਰਜ ਹੈ CSP फूल प्रदीप और SHO सदर रामपुरा अदर चंकी इंचार्ज चौकी और दोनों CIN चार्जेस ਨੂੰ ਮੌਕੇ ਤੇ ਭੇਜਿਆ ਗਿਆ ਸੀ और ਉਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਸੀ ਜਿਹੜੇ ਦੋਨੋਂ ਮ੍ਰਿਤਕ ਸੀਗੇ ਉਹਨਾਂ ਦੀ ਪਛਾਣ ਹੋਈ ਸੀਸ ਸਿੰਘ ਪੁੱਤਰ ਕਰਨੈਲ ਸਿੰਘ और उनोंदी पत्नी अमरजीत कौर ਜਿਨ੍ਹਾਂ ਦੀ ਉਮਰ ਅਰਾਊਂਡ 60 ਪਲੱਸ ਹੈ और ਇਹਨਾਂ ਦਾ ਬੇਟਾ ਸਰਕਾਰੀ ਜੌਬ ਕਰਦਾ ਦਿੱਲੀ ਵਿੱਚ ਸੋ ਬੇਸਡ ਔਨ ਦਾ ਕ੍ਰਾਈਮ ਐਫ ਆਈ ਆਰ ਨੰਬਰ 1 ਡੇਟਡ ਸੱਤੇ ਕਿਉਂਕਿ ਲੇਟ ਨਾਈਟ ਦਾ ਇਨਸੀਡੈਂਟ ਸੀਗਾ ਤੇ ਐਫਆਈਆ ਲੌਂਚ ਕਰਦੇ ਸਤਰੀਕ ਹੋ ਗਈ ਸੀ ਅੰਡਰ ਸੈਕਸ਼ਨ 103 ਅ 3318 ਜਿਹੜਾ ਲਰਕਿੰਗ ਟ੍ਰੈਸਪਾਸਰਟ ਨਾਈਟ ਲੀਡਿੰਗ ਟੂ ਗ੍ਰੀਵियस ਇਨਜਰੀ ਉਬਲਿਕ ਡੈਥ ਹੁੰਦਾ ਉਹਦੇ ਤਹਿਤ ਪਰਚਾ ਦਰਜ ਕੀਤਾ ਗਿਆ ਸੀਗਾ ਔਰ ਇਮੀਡੀਏਟਲੀ ਸਾਡੀ ਤਫਤੀਸ਼ ਸਟਾਰਟ ਹੋ ਗਈ ਸੀਗੀ ਔਰ ਇਹਦੇ ਚ ਐਸਪੀਡੀ ਐਸਪੀਸੀਟੀ ਉਬਲਿਕ ਐਸਪੀਡੀ ਨਰਿੰਦਰ ਸਿੰਘ ਨੇ ਸਾਰੀ ਇਨਵੈਸਟੀਗੇਸ਼ਨ ਨੂੰ ਸੁਪਰਵਾਈਜ਼ ਕੀਤਾ ক্লোਸਲੀ ਇਹਦੇ ਚ ਅਗਲੇ ਦਿਨ DSP DV ਮੌਕੇ ਤੇ ਗਏ ਸੀ ਸਾਡੇ DIG ਬਠਿੰਡਾ ਰੇਂਜ ਵੀ ਗਏ ਸੀ ਤੇ ਸਾਡੀ ਸਾਰੀ ਟੀਮ ਕੰਟੀਨਿਊਸ ਲੱਗੀ ਰਹੀ ਹੈ ਤੇ 8 ਤਰੀਕ ਨੂੰ ਬੇਸਡ ਔਨ ਕ੍ਰੈਡੀਬਲ ਇਨਪੁਟ ਅਸੀਂ ਜਿਹੜਾ ਵਿਕਰਮ ਸਿੰਘ ਹੈ ਉਹਨੂੰ ਉਹਨੂੰ ਕਾਬੂ ਕੀਤਾ ਗਿਆ ਸੀ ਔਰ ਪਤਾ ਲੱਗਿਆ ਕਿ ਇਹ ਵਿਕਰਮ ਸਿੰਘ ਜਿਹੜਾ ਕਿਆ ਸਿੰਘ ਹੈ ਮੇਰੇ ਤੱਕ ਇਹਦਾ ਸੱਚਾ ਭਰਾ ਹੈ ਔਰ ਦਰਾਨੇ ਤਫਤੀਸ਼ ਔਰ ਪੁੱਛਗਿੱਛ ਅਸੀਂ ਇਹ ਇਹਦੇ ਕਰਦੇ ਬਾਅਦ ਇਹਦੇ ਘਰ 'ਚ ਇੱਕ ਕੋਨੇ 'ਚ ਟਾਇਲਟ ਪੁਰਾਣਾ ਬਣਿਆ ਹੋਇਆ ਹੈ ਉਹਦੇ ਉੱਪਰ ਇੱਟਾਂ ਰੱਖੀਆਂ ਹੋਈਆਂ ਸੀ ਉੱਥੋਂ ਜਿਹੜਾ ਇਹਨੇ ਵੈਪਨ ਯੂਜ਼ਡ ਇਨ ਦਾ ਕ੍ਰਾਈਮ ਹੈ ਜਿਹੜਾ ਦਾਤ ਲੋਹਾ ਉਹਨੂੰ ਬਰਾਮਦ ਕਰਾਇਆ ਐਂਡ ਹੀ ਕੰਫੈਸ ਟੂ ਦਾ ਕ੍ਰਾਈਮ ਔਰ ਵਜਰ ਅੰਜੇ ਸ਼ੇ ਨਿਕਲੇ ਕਿ ਇਹ ਦੋਨੋਂ ਸਕੇ ਭਰਾ ਹੈ ਔਰ ਉਹਨਾਂ ਦਾ ਕਾਫੀ ਦੇਰ ਦਾ ਪ੍ਰੋਪਰਟੀ ਡਿਸਪਿਊਟ ਚੱਲ ਰਿਹਾ ਸੀਗਾ ਹੁਣ ਤਫ਼ਤੀਸ਼ 'ਚ ਪਤਾ ਲੱਗਿਆ ਕਿ 2018 'ਚ ਵੀ ਇਹਨਾਂ ਦਾ ਬਿਕੋਜ਼ ਆਫ ਦਿਸ ਪ੍ਰੋਪਰਟੀ ਕਾਫੀ ਲੜਾਈ ਝਗੜਾ ਹੋਇਆ ਸੀਗਾ ਔਰ ਇਹਨੂੰ ਲੱਗਦਾ ਸੀ ਕਿ ਸਾਡੀ ਜਿਹੜੀ ਸਾਂਝੀ ਜ਼ਮੀਨ ਹੈ ਇਹਦੇ ਵਿੱਚ ਫਰੰਟ ਪੋਰਸ਼ਨ ਹੈ ਜਿਹੜਾ ਜਿਹਦੀ ਜ਼ਿਆਦਾ ਮੋਨਿਟਰੀ ਵੈਲਿਊ ਹੁੰਦੀ ਹੈ ਉਹ ਇਹਦੇ ਸਕੇ ਭਰਾ ਕਿਆਸ ਸਿੰਘ ਨੂੰ ਮਿਲ ਗਿਆ ਔਰ ਮਤਲਬ ਆਪਣੀ ਜਿਹੜੀ ਨਿਸ਼ਾਨਦੇਹੀ ਸੀ ਉਹਦੇ ਤੋਂ ਸੈਟੀਸਫਾਈਡ ਨਹੀਂ ਸੀਗਾ ਇਸੇ ਕਰਕੇ ਹਰ ਬਾਰੀ ਜਦੋਂ ਆਪਣਾ ਚੋਨੇ ਵਗੈਰਾ ਦਾ ਵੀ ਸੀਜ਼ਨ ਚੱਲਦਾ ਹੈ ਉਦੋਂ ਵੀ ਜੋ ਸਾਨੂੰ ਪਤਾ ਲੱਗਿਆ ਆਪਣੇ ਪ੍ਰਾਨਾਂ ਨਾਲ ਲੜਾਈ ਕਰਦਾ ਰਹਿੰਦਾ ਸੀ ਔਰ ਖਾਰ ਖਾਂਦਾ ਸੀਗਾ ਸੋ ਉਹਦੇ ਹੀ ਤਹਿਤ ਇਹਨੇ ਜਿਸ ਦਿਨ 6 ਤਰੀਕ ਨੂੰ ਇਹਨੂੰ ਬਹੁਤ ਹੀ ਬਰੂਟਲੀ ਪਹਿਲਾਂ ਇਹਦੀ ਵਾਈਫ ਦਾ ਮਰਡਰ ਕੀਤਾ ਉਸ ਤੋਂ ਬਾਅਦ ਜਿਹੜਾ ਕਿਆਸ ਸਿੰਘ ਸੀਗਾ ਉਹ ਸ਼ਾਮ ਨੂੰ ਦੁੱਧ ਲੈਣ ਗਿਆ ਹੋਇਆ ਸੀ ਤੇ ਪਹਿਲਾਂ ਇਹਨੇ ਅੰਦਰ ਵੜ ਕੇ ਇਹਦੀ ਅਮਰਜੀਤ ਦਾ ਮਰਡਰ ਕੀਤਾ ਉਸ ਤੋਂ ਬਾਅਦ ਇਹ ਪਿੱਛੇ ਲੁਕ ਗਿਆ ਜੋ ਸਾਨੂੰ ਤਫ਼ਤੀਸ਼ ਚ ਪਤਾ ਲੱਗਿਆ دیوار ਦੇ ਪਿੱਛੇ ਜਦੋਂ ਉਹਦਾ ਬ੍ਰਦਰ ਕਿਆਸ ਸਿੰਘ ਅੰਦਰ ਐਂਟਰ ਕੀਤਾ ਘਰ ਚ ਉਹਨੇ ਉਹਨੂੰ ਪਿੱਛੋਂ ਹਟਾ ਕਰਕੇ ਬਹੁਤ ਹੀ ਬਰੂਟਲੀ ਲੋਹੇ ਦੇ ਦਾਤ ਨਾਲ ਲੋਹੇ ਸਿਰ ਦੇ ਬੈਕ ਤੇ ਕੰਟੀਨਿਊਸਲੀ ਵਾਰ ਕੀਤੇ ਜਿਹਦੇ ਨਾਲ ਦੋਨੋਂ ਹਸਬੰਡ ਵਾਈਫ ਦੀ ਮੌਕੇ ਤੇ ਹੀ ਡੈਥ ਹੋ ਗਈ ਸੀਗੀ ਬਟ ਸਾਡੀ ਟੀਮ ਨੇ ਬਹੁਤ ਹੀ ਸੋਚ-ਬੋਝ ਨਾਲ ਔਰ ਟੈਕਨੀਕਲ ਔਰ ਹਿਊਮਨ ਇੰਟੈਲੀਜੈਂਸ ਨਾਲ ਇਹ ਕੇਸ ਨੂੰ ਕ੍ਰੈਕ ਕੀਤਾ ਐਂਡ ਇਸੇ ਤਰੀਕੇ ਨਾਲ ਸਾਨੂੰ ਪਤਾ ਲੱਗਿਆ ਕਿ ਇਨੀਸ਼ੀਅਲੀ ਕਿਉਂਕਿ ਰੀਅਲ ਫੈਮਿਲੀ ਚ ਸੀ ਨਹੀਂ ਇਸ ਤਰ੍ਹਾਂ ਕਰ ਸਕਦੇ ਬਟ ਬਿਕੋਜ਼ ਆਫ ਸੈਂਸਿਟਿਵ ਇਨਵੈਸਟੀਗੇਸ਼ਨ ਅਸੀਂ ਕੇਸ ਵਿਦਨ 2 ਡੇਸ ਅਸੀਂ ਇਹ ਕ੍ਰੈਕ ਕਰ ਲਿਆ ਔਰ ਪਤਾ ਲੱਗਿਆ ਕਿ ਇਹਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ ਜਿਹੜਾ ਆਪਣਾ ਵਿਕਰਮ ਸਿੰਘ ਹੈ ਬਟ ਇੱਕ ਖੇਤੀਬਾੜੀ ਕਰਦਾ ਸੀ ਤੇ ਔਰ ਕਿਸੇ ਪ੍ਰਾਈਵੇਟ ਸਕੂਲ ਸਿਕਿਉਰਟੀ ਗਾਰਡ ਵਿਰਾਮਪੁਰੇ ਕੰਮ ਕਰਦੇ ਔਰ ਬੋਨਸੇ ਇਹਦੀ ਰਿਮਾਂਡ ਲੈ ਕੇ ਕੁਝ ਹੋਰ ਵੀ ਸਾਨੂੰ ਕੁਝ ਲੋੜਿੰਦੀ ਚੀਜ਼ਾਂ ਹੈ ਇਨ ਪਾਰਟ ਆਫ ਇਨਵੈਸਟੀਗੇਸ਼ਨ ਉਹਨਾਂ ਨੂੰ ਅਸੀਂ ਬਰਾਮਦ ਕਰਾਂਗੇ ਥੈਂਕ ਯੂ ਰੀਅਲ ਬਲਦਰ ਮੈਂਬਰ ਹਾਂਜੀ ਇਹਦਾ ਸੱਕਾ ਪ੍ਰੋਪਰਟੀ ਰੈਜ਼ੀਡੈਂਸ਼ੀਅਲ ਪ੍ਰੋਪਰਟੀ ਐਗਰੀਕਲਚਰਲ ਪ੍ਰੋਪਰਟੀ ਇਹਦਾ ਮਰਡਰ ਹੋਣ ਦਾ ਪਤਾ ਲੱਗੇ ਮਰਡਰ ਜੀ ਇਹਦਾ 6 ਤਰੀਕ ਸ਼ਾਮ ਨੂੰ ਜਦੋਂ ਇਹ ਗਿਆ ਹੈ ਅਰਾਊਂਡ 5 6 ਵਜੇ ਦੇ ਕਰੀਬ ਜਿਹੜਾ ਕਿਆ ਸਿੰਘਾ ਦੁੱਧ ਲੈਣ ਗਿਆ ਸੀਗਾ ਤੇ ਉਸ ਤੋਂ ਬਾਅਦ ਇਹ ਅੰਦਰ ਵੜਿਆ ਹੈ ਜਿਹੜਾ ਵਿਕਰਮ ਹੈ ਔਰ ਸਾਨੂੰ ਆਈ ਥਿੰਕ ਨੋਟ ਕੋਈ ਸਾਨੂੰ ਐਕਚੁਅਲੀ ਪਤਾ ਤਾਂ ਲੱਗਿਆ ਕਿਉਂਕਿ ਜਿਹੜਾ ਇਹਦਾ ਬੇਟਾ ਹੈ ਜਿਹੜਾ ਦਿੱਲੀ ਜੌਬ ਕਰਦਾ ਹੈ ਉਹ ਆਪਣੇ ਫਾਦਰ ਨੂੰ ਫੋਨ ਕਰ ਰਿਹਾ ਸੀ ਜਿਵੇਂ ਰੂਟੀਨ 'ਚ ਬੱਚੇ ਕਰਦੇ ਆ ਪਰ ਕਿਉਂਕਿ ਫੋਨ ਕਾਲ ਚੁੱਕ ਨਹੀਂ ਰਿਹਾ ਸੀ ਫਿਰ ਇਹਨੇ ਪਤਾ ਆਪਣੇ ਪਿੰਡ 'ਚ ਕਿਆ ਕਿਨੂੰ ਕਿ ਐਸੇ ਗਏ ਦੋਸਤ ਦੇ ਵਿੱਚ ਦੋਸਤ ਸੀ ਉਹਨੂੰ ਦੋਸਤ ਕੋ ਕਿਹਾ ਤਾਂ ਜਦੋਂ ਦੋਸਤ ਆਕੇ ਦੇਖਿਆ ਤੇ ਉਹ ਹਾ ਮਿਸਟਰ ਸਿਸਟਰ ਦੇ ਵਿਆਹ ਤੋਂ ਹੀ ਆ ਗਿਆ ਹਾਂ ਸਿਸਟਰ ਇਹ ਤਾਂ ਲੋਕਲੀ ਮੈਰਿਡ ਹੈਗੀ ਹੈ ਤੇ ਬਟ ਇਹਦੇ ਬੇਟੇ ਨੇ ਜਦੋਂ ਫੋਨ ਕਾਲਸ ਨਹੀਂ ਚੁੱਕੀਆਂ ਫਾਦਰ ਨੇ ਤਾਂ ਇਹਨੇ ਕਿਹਾ ਕਿ ਪਤਾ ਕਰਕੇ ਆਓ ਵੀ ਕੀ ਪ੍ਰੋਬਲਮ ਹੈ ਥੈਨ ਇਟ ਵਾਸ ਰਿਪੋਰਟਡ ਨਹੀਂ ਜੀ ਪਹਿਲਾਂ ਸਾਨੂੰ ਸ਼ੱਕ ਸੀਗਾ ਅਸੀਂ ਕਈ ਸ਼ੱਕੀ ਬੰਦਿਆਂ ਨੂੰ ਵੀ ਇਸ ਇਹਦੇ ਚ ਕੁਐਸਚਨਿੰਗ ਕੀਤੀ ਸੀਗੇ ਬਟ ਇਵੈਂਚੁਅਲੀ ਪਤਾ ਲੱਗਿਆ ਇਹਨੇ ਇਕੱਲੇ ਨਹੀਂ ਕੀਤਾ ਇਨੇ ਥੋੜਾ ਮਿਸ ਗਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ ਬਟ ਇਟ ਟਰਨਡ ਆਊਟ ਇਨੇ ਇਕੱਲੇ ਨਹੀਂ ਮਰਡਰ ਕੀਤਾ ਇਹ ਇਹ ਨਹੀਂ ਕਿ ਉਹ ਜਿਹਾ ਕੋਈ ਨਾ ਨਾਲੇ ਹੈਗੇ ਮਰਿੰਦਰ ਇਹ ਤੁਹਾਨੂੰ ਬਰੀਫਲੀ ਦੱਸ ਵੀ ਸਕਦੇ ਮੌਕੇ ਤੇ ਗਏ ਸੀ ਨਾਲੇ ਕਹਿੰਦੇ ਇਹਨਾਂ ਦਾ ਖਾਣੀ ਚ ਘਰ ਸੀ ਹਾਂਜੀ ਖਾਣੀ ਚ ਯਾਨੀ ਕਿ ਇਕੱਲਾ ਘਰ ਸੀ ਇਹ ਘਾਣੀ ਦੇ ਦੋਨੋਂ ਘਰ ਦਾ ਦੋਨੋਂ ਘਰ ਤਾਂ ਨਾਲੇ ਨਾਲੇ ਹੋਈ ਸਕਦੇ ਨੇ ਥੈਂਕ ਯੂ